ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੁਣ ਆਪਾਂ ਚੱਲਦੇ ਹਾਂ ferozpur. ferozpur ਲਗਾਤਾਰ ਆਪਾਂ ਆਖੀਏ ਦਿਨ ਕੋਈ ਰਿਹਾ ਹੀ ਲੰਘ ਰਿਹਾ ਪਿਛਲੇ ਸਮੇਂ ਦੇ ਵਿੱਚ ਕਿ ਲੁੱਟ ਨਾ ਹੋਈ ਹੋਵੇ, ਉਹ ਵੀ ਦਿਨ ਦਿਹਾੜੇ। gurdarshan sandhu ਜੀ ਸੀਨੀਅਰ ਪੱਤਰਕਾਰ ਤੇ ਪ੍ਰਧਾਨ ਨੇ ferozpur ਪ੍ਰੈਸ ਕਲੱਬ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਦਾਨੇਵਾਲੀ ਜੀ, ਸਤਿ ਸ਼੍ਰੀ ਅਕਾਲ।
ਸੰਧੂ ਸਾਹਿਬ, ਤੁਹਾਡਾ ਪਿੰਡ ਵੀ ਮੈਂ ਖਬਰਾਂ 'ਚ ਪੜ੍ਹ ਰਿਹਾ ਸੀ, ਤੁਹਾਡੇ ਪਿੰਡ ਵੀ ਦਿਨ ਦਿਹਾੜੇ ਡਕੈਤੀ ਹੋ ਗਈ, ferozpur ਸ਼ਹਿਰ 'ਚ ਹੋ ਗਈ, ਪਤਾ ਹੀ ਨਹੀਂ ਕਿੱਥੇ ਕਿੱਥੇ ਹੋ ਰਹੀਆਂ ferozpur ਜ਼ਿਲ੍ਹੇ ਦੇ ਵਿੱਚ, ਕੀ ਕਹੋਗੇ?
ਦਾਨੇਵਾਲੀ ਜੀ, ਜਦੋਂ ਦਾ ਜਿਹੜੀਆਂ ਵੱਡੇ ਅਫਸਰਾਂ ਦੇ ਤਬਾਦਲੇ ਹੋਏ ਨੇ, ਅਫਸਰ ਚੇਂਜ ਹੋ ਕੇ ਇੱਧਰ ਉੱਧਰ ਹੋਏ ਨੇ, ਉਸ ਤੋਂ ਬਾਅਦ ਅਫਸਰ ਜਿਹੜੇ ਆ ਉਹ ਦਫ਼ਤਰਾਂ 'ਚ ਜ਼ਿਆਦਾ ਬੈਠਦੇ ਆ ਤੇ ਫੀਲਡ ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਆ ਉਹ ਆਮਦ ਘੱਟ ਆ।
ਜੀ, ਹੂੰ
ਇਸ ਕਰਕੇ ਜਿਹੜੇ ਇਹੋ ਜਿਹੇ ਅਪਰਾਧੀ ਕਿਸਮ ਦੇ ਲੋਕ ਹੁੰਦੇ ਉਹਨਾਂ ਨੂੰ ਸ਼ਹਿ ਮਿਲ ਜਾਂਦੀ ਹੈ। ਜਦੋਂ ਅਫਸਰ ਹੀ ਜਿਹੜਾ ਰਾਖਾ ਹੈ ਉਹ ਦਫ਼ਤਰ 'ਚ ਵੜ ਕੇ ਬੈਠਿਆ ਹੋਊ ਏਸੀ ਕਮਰਿਆਂ 'ਚ, ਤਾਂ ਫਿਰ ਜਿਹੜੇ ਇਹੋ ਜਿਹੇ ਲੋਕ ਆ ਉਹਨਾਂ ਨੂੰ ਸ਼ਹਿ ਤਾਂ ਮਿਲੇਗੀ।
ਹੂੰ ਹੂੰ
ਜਿਵੇਂ ਕੱਲ੍ਹ ਹੀ ferozpur ਦੇ ਵਿੱਚ ਖਾਈ ਅੱਡਾ ਹੈ, ਉੱਥੋਂ ਦੀ ਗੱਲ ਕਰੀਏ ਤਾਂ ਸ਼ਰੇਆਮ ਸੀਸੀਟੀਵੀ ਦੇ ਵਿੱਚ ਵੀ ਉਹ ਰਿਕਾਰਡ ਆਇਆ ਕਿ ਤਿੰਨ ਨਕਾਬਪੋਸ਼ ਬੰਦੇ ਆਉਂਦੇ ਆ, ਮੁੰਡੇ ਨੌਜਵਾਨ, ਇੱਕ ਪੈਦਲ ਤੁਰਿਆ ਜਾਂਦਾ ਸਰਦਾਰ ਸਰਦਾਰ ਮੁੰਡਾ ਸੀਗਾ ਨੌਜਵਾਨ ਗੁਰਪ੍ਰੀਤ, ਜਿਹੜਾ ਕਿ ਅਬੋਹਰ ਤੋਂ ferozpur ਬਰਤਨਾਂ ਦੀ ਜਿਹੜੀ ਹੈਗੀ ਬਰਤਨ ਸਪਲਾਈ ਕਰਦੇ ਨੇ ਤੇ ਉਹਦੀ ਰਿਕਵਰੀ ਸੌਰੀ ਜਿਹੜੀ ਹੈਗੀ ਉਹ ਇਕੱਠਾ ਕਰਨ ਵਾਸਤੇ ਜਿਹੜਾ ਪੈਸੇ ਉਹ ਇੱਥੇ ਆਇਆ ਸੀ, ਬੈਗ ਉਹਦੇ ਮੋਢੇ ਤੇ ਪਾਇਆ ਹੋਇਆ ਸੀ ਅਤੇ ਤਿੰਨ ਬੰਦੇ ਪਿੱਛੋਂ ਕਾਪਿਆਂ ਨਾਲ ਲੈਸ ਹੋ ਕੇ ਆਉਂਦੇ ਆ ਜਿਹੜੇ ਵੀਡੀਓ ਸ਼ਰੇਆਮ ਦਿਖਦੇ ਆ ਅਤੇ ਉਹ ਤਿੰਨ ਲੱਖ ਰੁਪਇਆ ਖੋਹ ਕੇ ਲੈ ਜਾਂਦੇ ਆ।
ਜੀ, ਜੀ ਹੂੰ ਹੂੰ
ਜਦੋਂ ਉਸ ਤੋਂ ਬਾਅਦ ਜਿਹੜੀ police ਜਾਗਦੀ ਹੈ, ਜਦੋਂ ਕਿ SSP ferozpur ਦੀ ਗੱਲ ਕਰੀਏ ਤਾਂ ਇਹਨਾਂ ਨੇ ਕਾਫੀ ਮੋਟਰਸਾਈਕਲ ਪੈਟਰੋਲਿੰਗ ਵਾਸਤੇ ਲਾਏ ਹੋਏ ਆ।
ਹੂੰ
ਉਹ ਮੈਨੂੰ ਤਾਂ ਇੰਝ ਲੱਗਦਾ ਕਿ ਉਹ ਸਿਰਫ ਪੈਟਰੋਲ ਫੂਕਣ ਵਾਸਤੇ ਤੇ ਆਪਣੇ ਕੰਮਕਾਰ ਕਰਨ ਵਾਸਤੇ ਜਿਹੜੇ ਨਾ ਉਹ ਮੁਲਾਜ਼ਮ ਉਹਨੂੰ ਯੂਜ਼ ਕਰਦੇ ਆ।
ਜੀ ਹੂੰ
ਦੂਜੇ ਪਾਸੇ ਹੋਰ ਵੀ ਕਾਫੀ ਨਾਕੇ ferozpur ਸ਼ਹਿਰ ਦੇ ਵਿੱਚ ਲੱਗੇ ਹੋਏ ਆ, ਜਿਵੇਂ ਕਿ ਹੁਣ ਵੀ ਮੈਂ ਲੰਘ ਕੇ ਆ ਰਿਹਾ, ਮੈਂ ਔਨ ਰੋਡ ਹੀ ਹਾਂ, ਹੁਣ ਵੀ ਲੰਘ ਕੇ ਆ ਰਿਹਾ ਤੇ ਕਈ ਨਾਕੇ ferozpur 'ਚ ਲੱਗੇ, ਫਿਰ ਵੀ ਇਹੋ ਜਿਹੀਆਂ ਵਾਰਦਾਤਾਂ ਹੋ ਜਾਣੀਆਂ police ਵਾਸਤੇ ਬੜੀ ਇੱਕ ਸ਼ਰਮ ਵਾਲੀ ਗੱਲ ਹੈ।
ਹੂੰ ਜੀ,
ਇੱਥੋਂ ਤੱਕ ਕਿ ਅੱਜ ਇੱਕ ਜਿਹੜੀ ਹੋਰ ਵੱਡੀ ਘਟਨਾ ਸੁਣਨ ਨੂੰ ਮਿਲੀ, ਕਿਉਂਕਿ SSP ferozpur ਦਾ ਦੇ ਲੋਕਾਂ ਦੇ ਵਿੱਚ ਇਹ ਸੁਣਨ ਨੂੰ ਮਿਲਦਾ ਕਿ ਉਹ ਜਨਤਾ ਨੂੰ ਅਤੇ ਜਿਹੜੇ ਉਹਨਾਂ ਦੇ ਖਾਸ ਕਰਕੇ ਅਫਸਰ ਨੇ ਉਹਨਾਂ ਨੂੰ ਵੀ ਘੱਟ ਮਿਲਦੇ ਆ।
ਜੀ।
ਉਹ ਉਹੀ ਗੱਲ ਅੱਜ ਸਾਹਮਣੇ ਆਈ ਕਿ ਇੱਕ ਅਕਾਲੀ ਦਲ ਦਾ ਜਿਹੜਾ ਹੈਗਾ ਸੀਨੀਅਰ ਲੀਡਰ ਸੀਗਾ ਕੋਈ, ਉਹ ਪਿਛਲੇ ਪੰਜ ਛੇ ਦਿਨਾਂ ਤੋਂ SSP ferozpur ਨੂੰ ਮਿਲਣ ਦੀ ਚਾਹਤ ਦੇ ਵਿੱਚ ਸੀ ਕਿਸੇ ਆਪਣੇ ਕੰਮ ਨੂੰ ਲੈ ਕੇ, ਪਰ ਪਿਛਲੇ ਪੰਜ ਛੇ ਦਿਨਾਂ ਤੋਂ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ।
ਹੂੰ ਹੂੰ
ਤੇ ਪਤਾ ਲੱਗਾ ਉੱਥੇ ਜਿਹੜੇ ਚਸ਼ਮਦੀਦ ਲੋਕ ਖੜੇ ਸੀਗੇ ਉਹਨਾਂ ਤੋਂ ਕਿ ਉਹਨੇ ਅੱਜ ਉੱਥੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਜ਼ਹਿਰੀਲੀ ਦਵਾਈ ਪੀ ਕੇ, ਪਰ ਫਿਰ ਉਹਨਾਂ ਨੇ police ਨੇ ਉਹਨੂੰ ਜਿਹੜਾ ਦਵਾ ਦਾ ਫੜ ਲਿਆ, ਜਿਹੜਾ ਕਿ ਉਹਨੇ ਦਵਾਈ ਉਹਦੇ ਅੰਦਰ ਨਹੀਂ ਗਈ, ਪਰ ਉਹਦਾ ਬੇਟਾ ਵੀਡੀਓ ਬਣਾ ਰਿਹਾ ਸੀ। ਉਸ ਤੋਂ ਬਾਅਦ ਉਹਦਾ ਮੋਬਾਈਲ ਵੀ police ਵੱਲੋਂ ਜਿਹੜਾ ਖੋਹ ਲਿਆ ਗਿਆ।
ਜੀ ਹੂੰ ਹੂੰ
ਯਾਨੀ ਕਾਫੀ ਇਹੋ ਜਿਹੀਆਂ ਵਾਰਦਾਤਾਂ ferozpur 'ਚ ਹੋ ਰਹੀਆਂ ਨੇ, ਪਰ police ਕਿਤੇ ਨਾ ਕਿਤੇ ਖੁਦ ਵੀ ਬੜੀ ਜਿਹੜੀ ਹੈ ਕੀ ਕਹਿ ਇੱਥੇ ਸ਼ਬਦ ਯੂਜ਼ ਕਰ ਸਕਦੇ ਆ, ਕਿਉਂਕਿ ਜਿਹੜੇ ਵੱਡੇ ਅਫਸਰ ਨੇ, ਆਲਾ ਅਫਸਰ ਨੇ, ਜਿਨ੍ਹਾਂ ਨੇ ਸਾਰਾ ਸਮਾਜ ਨੂੰ ਦੇਖਣਾ ਹੁੰਦਾ, ਲਾਅ ਐਂਡ ਆਰਡਰ ਨੂੰ ਦੇਖਣਾ ਹੁੰਦਾ, ਉਹ ਕਮਰਿਆਂ ਦੇ ਵਿੱਚੋਂ ਨਹੀਂ ਨਿਕਲਦੇ। ਆਮ ਜਨਤਾ ਦੁਖੀ ਹੈ, ਇੱਥੋਂ ਤੱਕ ਕਿ ਪ੍ਰੈਸ ਵੀ ਦੁਖੀ ਹੈ ferozpur ਦੀ, ਅਤੇ ਆਮ ਲੀਡਰਾਂ ਤੱਕ ਇਹ ਵੀ ਗੱਲ ਸੁਣਨ ਨੂੰ ਮਿਲੀ ਹੈ ਕਿ ਜਿਹੜੇ ferozpur ਦੇ SSP ਨੇ ਉਹ ਐਮਐਲਏ ਤੱਕ ਦੇ ਫੋਨ ਨਹੀਂ ਚੱਕਦੇ।
ਜੀ ਜੀ।
ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਲਾਅ ਐਂਡ ਆਰਡਰ ਜਾਂ ਸਾਰਾ ਕੁਝ ਕਿੱਥੇ ਆਪਾਂ ਦੇਖਾਂਗੇ, ਕਿੱਥੇ ਬੈਠਾ ਹੋਊਗਾ? ਜਿਹੜੇ ਪਰਮਾਤਮਾ ਨੇ ਏਡੀ ਵੱਡੀ ਕੁਰਸੀ ਦਿੱਤੀ ਹੁੰਦੀ ਹੈ, ਤਾਂ ਜਿਹੜੇ ਸਾਡੇ ਸਾਡੇ ਜਿਹੜੇ ਅਧਿਕਾਰੀ ਨੇ ਉਹ ਕਿਹੋ ਜਿਹੀ ਸੋਚ ਲੈ ਕੇ ਬੈਠੇ ਉਹਨਾਂ ਕੁਰਸੀਆਂ ਦੇ ਉੱਤੇ, ਇਹ ਸਮਝ ਤੋਂ ਬਾਹਰ ਹੈ ਦਾਨੇਵਾਲੀ।
ਤੇ ਲੋਕਲ ਫਿਰ ਜਿਹੜੇ ਕਾਂਗਰਸੀ ਨੇ ਉਹ ਕੀ ਕਹਿੰਦੇ ਨੇ? ਫਿਰ ਉਹਨਾਂ ਦਾ ਵੀ ਤਾਂ ਕੁਝ ਕਹਿਣਾ ਹੋਊਗਾ ਕਿ ਇਹ ਸਿਰਫ ਉਹਨਾਂ ਨੂੰ ਹੀ ਮਿਲਦੇ ਨੇ?
ਦੇਖੋ ਜੀ, ਇਲੈਕਸ਼ਨ ਜਿਹੜਾ ਉਹ ਚੱਲਦਾ ਪਿਆ, ਜਿਹੜੇ ਵੱਡੇ ਨੇਤਾ ਨੇ, ਮੰਨ ਲਓ ਜੇ ਰਾਣਾ ਸੋਢੀ ਦੀ ਗੱਲ ਕਰੀਏ ਉਹ ਤਾਂ ਦਿੱਲੀ ਬੈਠੇ ਨੇ, ਹੋਰ ਜਿਹੜੇ ਸਾਡੇ ਐਮਐਲਏ ਹੁੰਦੇ ਨੇ ਉਹ ਵੀ ਬਹੁਤਾ ਤਾਂ ਜਿਹੜਾ ਆਪਣਾ ਚੰਡੀਗੜ੍ਹ ਦੇ ਵਿੱਚ ਹੀ ਸਮਾਂ ਬਿਤਾਉਂਦੇ ਨੇ, ਉਹਨਾਂ ਦੇ ਕੰਮ ਤਾਂ ਫੋਨ ਤੇ ਹੋ ਜਾਂਦੇ ਹੋਣਗੇ।
ਹੂੰ ਜੀ।
ਪਰ ਜਿੱਥੇ ਆਮ ਲੋਕਾਂ ਦੀ ਜਾਂ ਹੋਰ ਜਿਹੜੇ ਬੀ ਕੈਟਾਗਰੀ ਦੂ ਸੈਕਿੰਡ ਲਾਈਨ ਦੇ ਜਿਹੜੇ ਲੋਕ ਹੁੰਦੇ ਨੇ, ਉਹਨਾਂ ਦੇ ਕੰਮ ਜਿਹੜੇ ਉਹ ferozpur ਦੇ ਵਿੱਚ police ਪ੍ਰਸ਼ਾਸਨ ਵੱਲੋਂ ਜਿਹੜਾ ਉਹ ਪੈਂਡਿੰਗ ਹੀ ਰੱਖੇ ਹੋਏ ਨੇ, ਅਤੇ ਜਿਹੜੀਆਂ ਚੋਰੀਆਂ, ਡਕੈਤੀਆਂ, ਲੁੱਟ ਖੋਹਾਂ ਸ਼ਰੇਆਮ ਜਿਹੜੀਆਂ ਉਹ ferozpur 'ਚ ਹੋ ਰਹੀਆਂ। ਲਾਅ ਐਂਡ ਆਰਡਰ ਦੀ ਸਥਿਤੀ ferozpur ਦੀ ਗੱਲ ਕਰੀਏ ਤਾਂ ਵਿਗੜੀ ਹੋਈ ਹੈ।
ਤੇ ਬੜਾ ਮੈਂ ਹੈਰਾਨੀ ਦੀ ਗੱਲ ਹੈ ਸੰਧੂ ਸਾਹਿਬ, ਨਾਕੇ ਲੱਗੇ ਹੋਏ ਨੇ, ਚੋਣ ਕਮਿਸ਼ਨ ਦੀਆਂ ਹਦਾਇਤਾਂ, ਹਰ ਵਿਅਕਤੀ ਦੇ ਜੇਬਾਂ ਚੈੱਕ ਹੁੰਦੀਆਂ, ਤੁਸੀਂ ਪੈਸੇ ਫੜਦੇ ਹੋ, ਖੰਨੇ ਦੀ police ਜਾ ਕੇ ਕੀ ਕਹਿੰਦੇ ਸਮਝ ਲਓ ਵੀ ਜਲੰਧਰ ਦੇ ਇੱਕ ਪਾਦਰੀ ਦੇ ਘਰੋਂ ਨੋਟ ਚੱਕ ਲਈ ਹੈ, ਤੇ ਫਿਰ ਮੂੰਹ ਢੱਕ ਕੇ ਬੰਦਾ ਬਾਜ਼ਾਰ ਦੇ ਵਿੱਚ ਸ਼ਰੇਆਮ ਘੁੰਮ ਰਿਹਾ। ਇੱਥੇ ਇੱਕ ਆਈ ਜੀ ਬੈਠਦਾ, ਇੱਥੇ ਇੱਕ SSP ਬੈਠਦਾ, police ਦੇ ਆਲਾ ਅਧਿਕਾਰੀ ਨੇ, ਬਾਰਡਰ ਦੇ ਉੱਤੇ ਹੈ, ਆਲਰੇਡੀ ਸੈਂਸਿਟਿਵ ਹੈ, ਬਾਰਡਰ ਵਾਲੇ ਪਾਸੇ ਤੋਂ ਵੇਖਿਆ ਜਾਈਏ ਤਾਂ ਵੈਸੇ ਹੀ ਖੁਫੀਆ ਤੰਤਰ ਬੜਾ ਇੱਥੇ ਬਿਜ਼ੀ ਰਹਿੰਦਾ।
ਬਿਲਕੁਲ ਬਿਲਕੁਲ
ਇਹ ਵੀ ਫਿਰ ਅਜਿਹੀਆਂ ਘਟਨਾ ਵਾਪਰੀਆਂ ਤਾਂ ਕੀ ਕੀ ਗੱਲ ਇਹਨੂੰ?
ਹੂੰ ਬਿਲਕੁਲ। ਮੈਂ ਮੈਂ ਕਿਹਾ ਜੀ ਤੁਸੀਂ ਇਹ ਕਿਹਾ ਆਈਜੀ ਬੈਠਦਾ, SSP ਬੈਠਦਾ, ਉਸ ਤੋਂ ਬਾਅਦ ਮੈਨੂੰ ਇੰਝ ਲੱਗਦਾ ਕਿ ਪਹਿਲਾਂ ਦੋ ਐਸਪੀ ਹੁੰਦੇ ਸੀ, ਐਸਪੀ ਐਚ ਤੇ ਐਸਪੀ ਡੀ।
ਜੀ
ਇਸ ਟਾਈਮ ferozpur ਦੇ ਵਿੱਚ ਪੰਜ ਐਸਪੀ ਨੇ ਤੇ ਘੱਟ ਤੋਂ ਘੱਟ ਸੱਤ ਅੱਠ ਡੀਐਸਪੀ ਨੇ।
ਹੂੰ ਜੀ
ਠੀਕ ਹੈ ਜੀ। ਹੁਣ ਇਹ ਜਿਹੜੇ ਡੀਐਸਪੀ ਹੈ ਜਿਹੜੇ ਕੰਮ ਕਰਨਾ ਚਾਹਣ ਤੇ ਇੱਕ ਇੱਕ ਦੋ ਦੋ ਥਾਣੇ ਲੈ ਕੇ ਆਪ ਜਿਹੜੇ ਚੌਂਕਾਂ ਦੀ ਵਿਜ਼ਿਟ ਕਰਨ, ਆਪ ਇਹ ਸਾਰੇ ਚੀਜ਼ ਨੂੰ ਦੇਖਣ, ਠੀਕ ਹੈ ਜੀ, ਸ਼ਾਮ ਸਵੇਰੇ ਸ਼ਾਮ। ਤੇ ਜਿਹੜੇ ਪੈਟਰੋਲਿੰਗ ਦੇ ਉੱਪਰ ਇੰਨੇ ਮੋਟਰਸਾਈਕਲ ਰੱਖੇ ਹੋਏ ਨੇ ਉਹ ਕਾਹਦੇ ਵਾਸਤੇ ਰੱਖੇ ਹੋਏ ਨੇ? ਜੇ ਉਸ ਏਰੀਏ ਦੇ ਵਿੱਚ ਵਾਰਦਾਤ ਹੋਈ ਹੈ ਤਾਂ ਉਸ ਏਰੀਏ ਦੇ ਵਿੱਚ ਕਿਸ ਦੀ ਡਿਊਟੀ ਸੀ, ਠੀਕ ਆ, ਉਹਨੂੰ ਪੁੱਛਿਆ ਜਾਵੇ।
ਹੂੰ ਹੂੰ ਜੀ
ਕਿਤੇ ਨਾ ਕਿਤੇ ਸਾਡੇ ਜਿਹੜੇ ਛੋਟੇ ਲੈਵਲ ਦੇ ਅਧਿਕਾਰੀ ਨੇ ਉਹ ਵੀ ਆਪਣੇ ਕੰਮ ਤੋਂ ਕੁਤਾਹੀ, ਕਿਉਂਕਿ police ਨੂੰ ਜਿਹੜੀ ਹੱਡ ਹਰਾਮੀ ਤਾਂ ਪਈ ਹੋਈ ਹੈ।
ਹੂੰ ਹੂੰ
ਜੇ ਕਿਤੇ ਨਾਕਿਆਂ ਤੇ ਖੜੇ ਹੁੰਦੇ ਤਾਂ ਇਹਨਾਂ ਨੇ ਆਂਢ ਗੁਆਂਢ ਤੋਂ ਕੁਰਸੀਆਂ ਲੈ ਕੇ ਬੈਠ ਜਾਂਦੇ। ਕੋਈ ਕੈਨੇਡਾ ਅਮਰੀਕਾ ਦੀ police ਤਾਂ ਹੈ ਨਹੀਂ, ਕਿਉਂਕਿ ਢਿੱਡ ਵਧੇ ਹੋਏ ਸਭ ਦੇ।
ਜੀ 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 ਜੀ। ਇਹ ਜਿਹੜਾ ਜੀ ਤੁਹਾਡੇ ਆਰਿਫ ਕੇ ਡਕੈਤੀ ਹੋਈ ਸੀ, ਉਹਦਾ ਕੋਈ ਪਤਾ ਲੱਗਿਆ ਕੀ ਸੀ ਮਾਮਲਾ ਉਹ?
ਠੀਕ ਹੈ ਜੀ। ਤੇ ਹਾਂ, ਬਿਲਕੁਲ ਜੀ, ਇਹ ਕਿਉਂਕਿ SSP ferozpur ਦੇ ਕੋਲੇ ਮਾਮਲਾ ਪਹੁੰਚਿਆ ਸੀਗਾ, ਉੱਥੇ ਪੈਟਰੋਲ ਪੰਪ ਦੇ ਉੱਤੇ ਕੋਈ ਮੁੰਡਾ ਕੰਮ ਕਰਦਾ ਸੀਗਾ, ਉਹਨੂੰ ਸੱਟਾਂ ਮਾਰ ਕੇ ਉਹਦੇ ਤੋਂ ਪੈਸੇ ਖੋਹਣ ਦੀ ਗੱਲ ਹੋਈ ਸੀਗੀ, ਪਰ ਉਸ ਤੋਂ ਬਾਅਦ ਥੋੜਾ ਮਾਮਲਾ ਉਹ ਸ਼ੱਕੀ ਨਿਕਲਿਆ ਤੇ ਬਾਕੀ ਕਿਉਂਕਿ police ਦੇ ਧਿਆਨ ਦੇ ਵਿੱਚ ਹੁਣ ਅਜੇ police ਕਲੀਅਰ ਨਹੀਂ ਕਰ ਰਹੀ ਕਿ ਉਹ ਵਾਕਈ ਪੈਸੇ ਖੋਹੇ ਗਏ ਸੀ ਜਾਂ ਉਹ ਮਾਮਲਾ ਕੀ ਸੀਗਾ, ਉਹ ਥੋੜਾ ਮਾਮਲਾ ਜਿਹੜਾ ਉਹ ਸ਼ੱਕੀ ਨਿਕਲਿਆ ਦਾਨੇਵਾਲੀ।
ਸ਼ੱਕੀ ਹੈ। ਤੇ ਸਿਆਸੀ ਹਾਲਾਤ ਕੀ ਬੋਲਦੇ ਨੇ ਜੀ ਹਜੇ ਤੱਕ? ਲੈ ਕੋਈ ਨਾ ਤਾਂ
ਦੇਖੋ ਜੀ, ਸਿਆਸੀ ਉਹ ਸਿਆਸੀ ਹਾਲਾਤ ferozpur ਦੇ ਤਾਂ ਉਹ ਹੋਏ ਪਏ ਆ, ਹੁਣ ਤਾਂ ਸੋਸ਼ਲ ਮੀਡੀਆ ਤੇ ਵੀ ਲੋਕੀ ਅੱਕ ਗਏ। ਦੇਖੋ ਕਮੈਂਟ ਕਰਦਾ ਨਾ ਕਿ ਸੁਖਬੀਰ ਬਾਦਲ ਹੀ ferozpur ਤੋਂ ਆ ਰਿਹਾ ਤੇ ਥੱਲੇ ਹੱਥ ਜੋੜੇ ਹੁੰਦੇ, ਭਰਾਵਾ ਬੱਸ ਕਰੋ।
ਹੂੰ ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਅੱਜ ਜਗਮੀਤ ਬਰਾੜ ਦੇ ਚਰਚੇ ਵਿੱਚ ਜੇ ਸ਼ਾਮਲ ਹੁੰਦਾ ਤਾਂ ਹੁਣੇ ਮੈਂ ਕਿਤੋਂ ਉੱਠ ਕੇ ਆਇਆ ਕਿਸੇ ਸੱਥ ਦੇ ਵਿੱਚੋਂ, ਕਹਿੰਦੇ ਚਲੋ ਫਿਰ ਹਾਰਨ ਵਾਸਤੇ ferozpur ਆ ਜਾਣਗੇ। ਹੁਣ ਕਿਤੇ ਨਾ ਕਿਤੇ ਲੋਕੀ ਜਿਹੜਾ ਹੈ ਇਸ ferozpur ਦੀ ਸੀਟ ਨੂੰ ਜੇ ਮੈਂ ਬਿਨਾਂ ਗੋਲਮੋਲ ਕੀਤੇ ਬੋਲਾਂ ਤਾਂ ferozpur ਦੀ ਸੀਟ ਜਿਵੇਂ ਕਿ ਅਕਾਲੀ ਦਲ ਦੀ ਪਿਛਲੇ ਲੰਬੇ ਸਮੇਂ ਛਿਆਨਵੇਂ ਸਤਾਨਵੇਂ ਤੋਂ ਜਿਹੜੀ ਚੌਂਤੀ ਕੁ ਸਾਲ ਦੇ ਕਰੀਬ, ਤੀਹ ਬੱਤੀ ਲਾ ਲਓ ਦੇ ਕਰੀਬ ਅਕਾਲੀ ਦਲ ਦੀ ਪੱਕੀ ਮੰਨੀ ਹੋਈ ਹੈ।
ਜੀ
ਸਾਰੇ ਕੱਟੜ ਕਾਂਗਰਸੀ ਲੋਕਾਂ ਦਾ ਵੀ ਇਹੀ ਮੰਨਣਾ ਹੈ ਕਿ ਜੇ ਬਾਦਲ ਪਰਿਵਾਰ ਦਾ ਆਪਦਾ ਮੈਂਬਰ ਇੱਥੋਂ ਆਉਂਦਾ ਹੈ ਤਾਂ ਸੀਟ ਨਿਕਲਦੀ ਹੈ, ਨਹੀਂ ਤਾਂ ਅਕਾਲੀ ਦਲ ਦੀ ਇਹ ਸੀਟ ਇਸ ਵਾਰ ਹਾਰੇਗੀ।
ਜੀ। ਪਰ ਉਹਦੇ ਵਿੱਚ ਵੀ ਬੜੀਆਂ ਚਰਚਾਵਾਂ ਸੀਗੀਆਂ ਨਾ, ਜਦੋਂ ਪਹਿਲਾਂ ਅਕਾਲੀ ਦਲ ਦੇ ਇੱਥੇ ਜਿੱਤਦੇ ਰਹੇ ਆ, ਉਦੋਂ ਵੈਸੇ ਦੇਖਿਆ ਜਾਵੇ ਤਾਂ ਕੋਈ ਬਹੁਤੀ ਕਾਂਗਰਸ ਨੂੰ ਵੀ ਐਡੀ ਚਾਹਨਾ ਨਹੀਂ ਸੀ ਹੁੰਦੀ ਕਿ ਕੇਂਦਰ ਦੇ ਵਿੱਚ ਵੀ ਚੱਲ ਇੱਕ ਸੀਟ ਹਾਰਦੇ ਆ ਜਿੱਤਦੇ ਆ। ਇੱਥੇ ਵੀ ਉਹ ਕਾਂਗਰਸ ਵਾਲੇ ਜ਼ਿਆਦਾ ਸੀਟ ਜਿਤਾਉਂਦੇ ਰਹੇ ਆ ਨਿਸਬਤ ਕੀ ਅਕਾਲੀ ਦਲ ਖੁਦ ਜਿੱਤਦਾ ਰਿਹਾ ਹੋਵੇ।
ਧੰਨਵਾਦ ਜੀ। ਜੇ ਬਾਦਲ ਪਰਿਵਾਰ ਦੇ ਵਿੱਚੋਂ ਕੋਈ ਮੈਂਬਰ ਆਉਂਦਾ ਹੈ ਨਾ ਤੇ ਖੁਦ ਕਾਂਗਰਸ ਵਾਲੇ ਵੀ ਉਹਨੂੰ ਉਸ ਸੀਟ ਨੂੰ ਜਿਤਾਉਣਗੇ।
ਹੂੰ ਹੂੰ
ਇਹ ਜਿਹੜੀਆਂ ਕਿਆਸ ਰਾਈਆਂ ਲੋਕਾਂ ਦੀਆਂ ਨੇ ਉਹ ਬਸ਼ਰੇਆਮ ਨਾਲ ਲੈ ਕੇ ਲੋਕ ਕਹਿ ਰਹੇ ਨੇ ਕਿ ਜੇ ਬਾਦਲ ਪਰਿਵਾਰ ਦਾ ਕੋਈ ਬੰਦਾ ਆਉਂਦਾ ਤਾਂ ਫਲਾਣਾ ਫਲਾਣਾ ਜਿਹੜਾ ਕਾਂਗਰਸੀ ਸੀਨੀਅਰ ਨੇ ਉਹ ਵੀ ਜਿਹੜਾ ਉਸ ਪਰਿਵਾਰ ਨੂੰ ਜਿਤਾਉਣ ਦੀ ਕੋਸ਼ਿਸ਼ ਕਰਨਗੇ। ਪਰ ਫਿਲਹਾਲ ਜੇ ਕਾਂਗਰਸ ਦੀ ਗੱਲ ਕਰੀਏ ਤਾਂ Punjab ਦੇ ਵਿੱਚ ਸੀਟਾਂ ਦੀ ਗਿਣਤੀ ਜਿਹੜੀ ਉਹਨਾਂ ਦੀ ਘਟ ਰਹੀ ਹੈ। ਜਿਹੜੇ ਇੱਕ ਸੀਨੀਅਰ ਕਾਂਗਰਸੀ ਲੀਡਰ, ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਉਹਨੇ ਮੰਨਿਆ ਮੇਰੇ ਕੋਲ ਕਿ ਇਸ ਵਾਰ ਜਿਹੜੀ ਹੈ Punjab ਦੇ ਵਿੱਚ ਕੁਝ ਕਮੀਆਂ ਦੇ ਕਰਕੇ, ਹੁਣ ਕਮੀਆਂ ਜਿਹੜੀਆਂ ਉਹ ਸੀਨੀਅਰ ਜਿਹੜੀ ਉਹਨਾਂ ਦੀ ਹੈਗੀ ਉੱਪਰਲੀ ਲੌਬੀ ਉਹਦੀਆਂ ਨੇ ਜਾਂ ਕਿਹਦੀਆਂ ਨੇ, ਕਮੀਆਂ ਦੇ ਕਰਕੇ ਇਸ ਵਾਰ ਜਿਹੜੀਆਂ ਐਮਪੀ ਸੀਟਾਂ ਉਹਨੇ ਛੇ ਦੀ ਗਿਣਤੀ ਕਹੀ ਸੀ ਕਿ ਛੇ ਸੀਟਾਂ ਸਾਡੀ ਪਾਰਟੀ ਲੈ ਕੇ ਜਾਵੇਗੀ।
ਹੂੰ ਹੂੰ
ਹੁਣ ਇਹ ਤਾਂ ਸਮਾਂ ਦੱਸੂ ਕਿ ਕਿੰਨੀਆਂ ਸੀਟਾਂ ਕਾਂਗਰਸ ਲੈ ਕੇ ਜਾਂਦੀ ਤੇ ਕਿੰਨੀਆਂ ਦੂਜੇ।
ਜੀ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਹੋਰ ਕੀ ਖਾਸ ਤੁਸੀਂ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਜੀ, ਵਿਜ਼ਿਟ ਕੀਤਾ ਬਾਹਰ, ਕਿਸਾਨੀ ਮੱਥੇ ਤੇ ਹੱਥ ਧਰ ਕੇ ਬੈਠੀ ਆ, ਉਤੋਂ ਜਿਹੜਾ ਰੱਬ ਹੈ ਉਹ ਜਿਹੜਾ ਵਰਸ ਰਿਹਾ, ਕਾਫੀ ਜ਼ਿਆਦੀਆਂ ਫਸਲਾਂ ਬਿਲਕੁਲ ਡਿੱਗੀਆਂ ਹੋਈਆਂ ਦੇਖੀਆਂ, ਕਿਸਾਨ ਆਪਣੀਆਂ ਕਣਕਾਂ ਚੋਂ ਪਾਣੀ ਕੱਢ ਕੇ ਕਾਫੀ ਸਾਰਾ ਦਿਨ ਅੱਜ ਜਿਹੜਾ ਮੀਂਹ ਪੈਂਦਾ ਰਿਹਾ। ਹੋਰ ਜਿਹੜੇ ਸੜਕਾਂ ਤੇ ਦਰਖਤ ਜਿਹੜੇ ਪਿਛਲੇ ਤੂਫਾਨ ਦੇ ਨਾਲ ਡਿੱਗੇ ਆ, ਰੇਲਵੇ ਦੇ ਰੂਟ ਚੇਂਜ ਹੋਏ, ਜਿਹੜਾ ਪਰਸੋਂ ਤੂਫਾਨ ਆਇਆ ਸੀਗਾ, Punjab ਮੇਲ ਹੋ ਗਈ, ਜਨਤਾ ਹੋ ਗਈ, ਸ਼ਤਾਬਦੀ ਹੋ ਗਈ, ਇਹਨਾਂ ਨੂੰ ਵਾਇਆ ਜਿਹੜਾ ਫਾਜ਼ਿਲਕਾ ਤੇ ਇੱਧਰ ਵੀ ਭੇਜਿਆ ਗਿਆ ਸੀਗਾ।
ਹੂੰ
ਤੇ ਉਸ ਤੋਂ ਬਾਅਦ ਬਾਕੀ ਹਾਲਾਤ ਜਿਹੜੇ ਆ ਉਹ ਦੇ ਲੈ ਕੇ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ferozpur ਚ ਜਿਹੜਾ ਕਿਉਂਕਿ ਸਰਹੱਦ ਦੇ ਉੱਤੇ ਆ, ਇਹ ਨਹੀਂ ਸਾਂਭੀ ਜਾ ਰਹੀ। ਦੂਜਾ ਚਿੱਟੇ ਦੀ ਗੱਲ ਕਰਾਂ
ਕੱਲ ਅੱਜ ਅੱਜ ਮੌਸਮ ਹੁਣ ਇਸ ਵਕਤ ਮੌਸਮ ਕਿਵੇਂ ਹੈ? ਗੜੇਮਾਰੀ ਜਾਂ ਹੋਰ ਇਸ ਇਲਾਕੇ ਦੇ ਵਿੱਚ ਕੀ ਹਾਲਾਤ?
ਨਹੀਂ, ਫਿਲਹਾਲ ਫਿਲਹਾਲ ਮੌਸਮ ਸਾਫ਼ ਆ ਜੀ।
ਹੂੰ ਜੀ ਹਾਂ, ਬਿਲਕੁਲ ਬਿਲਕੁਲ ਦੱਸੋ।
ਮੈਂ ਗੱਲ ਚਿੱਟੇ ਦੀ ਕਰਨ ਲੱਗਾ ਸੀ, ਇਹ ਸਮਾਂ ਹੈਗਾ
ਚਿੱਟੇ ਦੇ ਵੀ ਕਰਨੀ ਹੈ, ਕਾਲੇ ਦੀ ਵੀ ਕਰਨੀ ਹੈ।
ਚਿੱਟਾ ਦੇਖੋ, ਹਾਂਜੀ, ਚਿੱਟੇ ਦੀ ਜੇ ਗੱਲ ਕਰੀਏ ਤਾਂ ਸ਼ਰੇਆਮ ਫੇਸਬੁੱਕ ਦੇ ਉੱਪਰ ਲੋਕਾਂ ਨੇ ਲਾਈਵ ਹੋ ਕੇ ਲੱਖੋ ਕੇ ਬਹਿਰਾਮ ਥਾਣੇ ਦੇ ਵਿੱਚ ਜਿਹੜਾ ਹੈ ਉਹ ਦੋ ਨੌਜਵਾਨ ਇੱਕ, ਇੱਕ ਰਾਤ ਫੜੇ ਅਤੇ ਉਹਨਾਂ ਨੂੰ police ਦੇ ਹਵਾਲੇ ਕੀਤਾ। ਵਿੱਚ ਐਸਐਚਓ ਲੱਖੋ ਕੇ ਜੀ ਬਹਿਰਾਮ ਵੀ ਜਿਹੜਾ ਉਹ ਦਿਖਾਈ ਦੇ ਰਿਹਾ ਵੀਡੀਓ ਦੇ ਵਿੱਚ, ਪਰ ਉਹਨਾਂ ਨੂੰ police ਦੇ ਹਵਾਲੇ ਕੀਤਾ, police ਨੇ ਛੱਡ ਦਿੱਤਾ ਕਿ ਉਹਨਾਂ ਕੋਲੋਂ ਮਿਲਿਆ ਕੁਝ ਨਹੀਂ।
ਜੀ। ਹੂੰ
ਉਸ ਤੋਂ ਅਗਲੇ ਦਿਨ ਉਸੇ ਪਿੰਡ ਦੇ ਲੋਕ ਉਹਨਾਂ ਉਹਨਾਂ ਬੰਦੇ ਜਿਹੜੇ ਰਾਤ ਫੜੇ ਸੀ ਉਹਨਾਂ ਦੇ ਮੋਬਾਈਲ ਪਿੰਡ ਵਾਲਿਆਂ ਕੋਲੇ ਰਹਿ ਗਏ ਅਤੇ ਉਸੇ ਮੋਬਾਈਲ ਤੋਂ ਉਹਨਾਂ ਨੇ ਕਾਲ ਕਰਕੇ ਨਾ ਇੱਕ ਕਾਲ ਆਈ ਕਿ ਤੁਹਾਨੂੰ ਮਾਲ ਚਾਹੀਦਾ, ਉਹ ਕਹਿੰਦੇ ਹਾਂਜੀ, ਉਹਨਾਂ ਨੇ ਸਮਝ ਲਿਆ ਕਿ ਕੋਈ ਸਪਲਾਇਰ ਹੈ।
ਹੂੰ ਜੀ।
ਹੁਣ ਹੁਣ ਉਹ ਕਿਲੀ ਪਿੰਡ ਦਾ ਬੰਦਾ ਮਮਦੋਟ ਦੇ ਮਮਦੋਟ ਥਾਣੇ 'ਚ ਕਰਮੇ ਪਿੰਡ ਆ, ਕਰਮੇ ਪਿੰਡ ਦੇ ਵਿੱਚੋਂ ਹੈਰੋਇਨ ਲੈ ਕੇ ਆਉਂਦਾ ਹੈ, ਜਿੰਨੇ ਗ੍ਰਾਮ ਵੀ ਹੁੰਦੀ, ਤਿੰਨ ਪੁੜੀਆਂ ਛੋਟੀਆਂ ਛੋਟੀਆਂ, ਉਹਨੂੰ ਉਹ ਘੇਰ ਲੈਂਦੇ ਆ ਕਿਸੇ ਵੀ ਤਰੀਕੇ ਨਾਲ ਜਿੱਥੇ ਬੁਲਾਇਆ ਹੁੰਦਾ।
ਹੂੰ ਹੂੰ ਹੂੰ
ਫਿਰ ਉਹ police ਨੂੰ ਬੁਲਾਉਂਦੇ, police ਨਹੀਂ ਆਉਂਦੀ।
ਜੀ। ਹੂੰ
ਉਸ ਤੋਂ ਬਾਅਦ ਉਹ ਚੱਕਦੇ ਆ ਤੇ SSP ferozepur ਕੋਲੇ ਲੈ ਆਉਂਦੇ ਆ।
ਜੀ।
SSP ferozepur ਕਿਉਂਕਿ ਜਿਵੇਂ ਤਾਂ ਇੱਕ ਪਾਸੇ ਪਿੰਡਾਂ ਦੇ ਵਿੱਚ ਹੁਣ ਸੈਮੀਨਾਰ ਹੋ ਰਹੇ ਆ ਕਿ ਜਨਤਾ ਸਹਿਯੋਗ ਦੇਵੇ ਤਾਂ ਨਸ਼ਾ ਬੰਦ ਹੋਊਗਾ, ਠੀਕ ਹੈ।
ਹੂੰ ਹੂੰ
ਹੁਣ SSP ferozepur ਨੇ ਉੱਥੇ ਕੀ ਕੀਤਾ, ਉੱਥੇ ਝਾੜ ਪਾਈ ਤੇ ਜਿਹੜੇ ਉਹ ਪੰਚਾਇਤ ਲੈ ਕੇ ਆਈ ਸੀ ਮੋਹਤਬਰ ਚੁਣੇ ਹੋਏ ਨੁਮਾਇੰਦੇ ਜਿਹੜੇ ਉਹ ਲੈ ਕੇ ਆਏ ਸੀ ਉਹਨੂੰ ਨਸ਼ੇੜੀ ਨੂੰ ਜਾਂ ਨਸ਼ਾ ਕਰਨ ਵਾਲੇ ਤਸਕਰ ਨੂੰ, ਉਹਨੂੰ ਕਹਿੰਦੇ ਵੀ ਤੁਸੀਂ ਇਹਨੂੰ, ਤੁਸੀਂ ਕੌਣ ਹੁੰਦੇ ਇਹਨੂੰ ਫੜਨ ਵਾਲੇ, ਤੁਸੀਂ ਕਾਨੂੰਨ ਨੂੰ ਹੱਥ 'ਚ ਲਿਆ, ਇਹਨੂੰ ਛੱਡ ਦਿਓ।
ਹੂੰ ਤਸਕਰ ਨੂੰ ਹੂੰ ਦੱਸੋ।
ਤਾਂ ਦਫ਼ਤਰ ਦੇ ਵਿੱਚ ਉਹਨਾਂ ਨੇ ਬੰਦਾ ਛੱਡ ਕੇ ਤੇ ਝਾੜ ਪਾ ਕੇ ਵਾਪਸ ਮੁੜ ਗਏ। ਮੀਡੀਆ ਦੇ ਸਾਹਮਣੇ ਵੀ ਹੋਏ, ਉਹਨਾਂ ਨੇ ਬੋਲਿਆ ਕਿ ਸਾਨੂੰ ਅਸੀਂ ਤਾਂ ਜਿਹੜਾ police ਦੇ ਕੋਲੇ ਬੰਦਾ ਨਸ਼ਾ ਵੇਚਣ ਵਾਲਾ ਜਾਂ ਪੀਣ ਵਾਲਾ ਲੈ ਕੇ ਗਏ ਆ, ਪਰ ਸਾਡੇ ਨਾਲ ਆਹ ਸਲੂਕ ਜਿਹੜਾ ਉਹ ਕੀਤਾ ਗਿਆ। ਆਹ ਤਾਂ ਹਾਲਾਤ ਨੇ। ਹੁਣ ਜਿਹੜੀਆਂ ਪਹਿਲਾਂ ਗੱਲਾਂ ਮੈਂ ਕੀਤੀਆਂ ਉਹ ਨਾਲ ਹੀ ਜੁੜਦੀਆਂ ਕਿ ਜਨਤਾ ਦਾ ਸਹਿਯੋਗ ਦੇਣ ਦੀ ਬਜਾਏ ਉਲਟਾ ਜਨਤਾ ਨੂੰ ਜਿਹੜਾ ਉਹ ਦਰਕਨਾਰ ਕਰਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਜਾ ਬੇਇੱਜ਼ਤੀ ਕੀਤੀ ਜਾ
ਜਨਤਾ ਨੂੰ ਡਰਾਇਆ ਧਮਕਾਇਆ ਜਾਂਦਾ ਹੈ। ਹੂੰ ਹੂੰ ਵੀ ਜਨਤਾ ਬਈ ਤੂੰ police ਨਹੀਂ ਬਣਨੀ, ਜਨਤਾ ਤੂੰ police ਦੀ ਮਤਹਿਤੀ ਕਰ, police ਨੂੰ ਮੰਨ, ਇਹ ਤੂੰ police ਬਣਨ ਲੱਗ ਪਈ ਤਾਂ ਫਿਰ ਸਾਡਾ ਕੰਮ ਕਿਵੇਂ ਚੱਲੂ?
ਹਾਂਜੀ, ਕਿਉਂਕਿ ਕੱਲ ਮੁੰਡਾ ਮਰਿਆ, ਮੁੰਡੇ ਨੇ ਆਪਣੀ ਘਰਵਾਲੀ ਮਾਰਤੀ, ਸੌ ਰੁਪਈਆ ਮੰਗਦਾ ਸੀਗਾ ਇੱਥੇ ਵਜੀਦਪੁਰ ਪਿੰਡ ਜਿਹੜਾ ਜਾਮਨੀ ਸਾਹਿਬ ਇਤਿਹਾਸਕ ਗੁਰਦੁਆਰਾ।
ਹਾਂ, ਉਹ ਬੜਾ ਬੜੀ ਦਰਦਨਾਕ ਘਟਨਾ ਵਾਪਰੀ। ਹਾਂਜੀ ਹਾਂ, ਉਹ ਕੀ ਘਟਨਾ ਹੋਈ ਜੀ?
ਹਾਂਜੀ ਹਾਂਜੀ, ਉਹ ਨਸ਼ਾ ਕਰਦਾ ਸੀ ਮੁੰਡਾ ਤੇ ਉਸ ਵਜੀਦਪੁਰ ਪਿੰਡ ਜਿਹੜਾ ਹੈ ਉਹ ਜਦੋਂ ਕਿ ਜਿਵੇਂ ਕਿ ਜਾਮਨੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਹੈ, ਠੀਕ ਹੈ, ਉੱਥੇ ਉਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ, ਸਾਰੀ police ਨੂੰ ਪਤਾ ਹੈ।
ਹੂੰ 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 ਜੀ। ਹੂੰ
ਤੇ ਉੱਥੇ ਉੱਥੋਂ ਦੀਆਂ ਔਰਤਾਂ ਨੇ ਬਹੁਤ ਵਾਰ, ਉੱਥੋਂ ਦੀ ਪੰਚਾਇਤ ਨੇ ਬਹੁਤ ਵਾਰ ਸੰਬੰਧਿਤ ਥਾਣੇ ਨੂੰ ਆ ਕੇ ਸੰਪਰਕ ਕੀਤਾ ਹੋਇਆ, ਐਪਲੀਕੇਸ਼ਨਾਂ ਦਿੱਤੀਆਂ ਕਿ ਸਾਡਾ ਨਸ਼ਾ ਰੋਕੋ।
ਜੀ।
ਚਲੋ police ਉੱਥੇ ਕੁਛ ਨਹੀਂ ਕਰਦੀ। ਜਨਾਨੀਆਂ ਦਾ ਕੱਲ੍ਹ ਵੀ ਇਹ ਕਹਿਣਾ ਸੀ ਕਿ ਪੈਸੇ ਲੈ ਕੇ police ਜਿਹੜੀ ਉਹ ਵਾਪਸ ਚਲੀ ਜਾਂਦੀ ਹੈ। ਸਾਡੇ ਪਿੰਡ ਦੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਮੁੰਡੇ ਉਹ ਸਿਗਰਟਾਂ ਵਿੱਚ ਗਾਂਜਾ ਭਰ ਕੇ ਪੀਂਦੇ ਤੇ ਉਸ ਤੋਂ ਵੱਡੇ ਜਿਹੜੇ ਹੈਰੋਇਨ ਤੇ ਹੋਰ ਨਸ਼ਾ ਕਰਦੇ ਆ।
ਹੂੰ ਹੂੰ
ਤੇ ਉਸ ਮੁੰਡੇ ਨੇ ਕੀ ਕੀਤਾ, ਉਹਨੂੰ ਸੌ ਰੁਪਈਆ ਉਹਦੀ ਵਾਈਫ ਕੋਲੋਂ ਉਹਨੇ ਦੇਖ ਲਿਆ ਤੇ ਉਹ ਮੰਗਦਾ ਸੀ ਕਿ ਮੈਨੂੰ ਦੇ, ਮੈਂ ਨਸ਼ਾ ਕਰਨਾ। ਉਹ ਕਹਿੰਦੀ ਮੈਂ ਬੱਚਿਆਂ ਵਾਸਤੇ ਸ਼ਾਮ ਨੂੰ ਸੌਦਾ ਲੈ ਕੇ ਆਉਣਾ, ਮੈਂ ਰੋਟੀ ਬਣਾਉਣੀ ਹੈ ਤੇ ਬੱਚਿਆਂ ਨੂੰ ਕੁਝ ਖਾਣ ਲਈ ਮਿਲਦੀ ਇਸ ਘਰ।
ਜੀ। ਹੂੰ
ਉਹਨੇ ਉਹ ਗੁੱਸੇ ਦੇ ਵਿੱਚ ਉਹ ਜਨਾਨੀ ਨੂੰ ਕੋਈ ਭਾਰੀ ਚੀਜ਼ ਮਾਰੀ ਤੇ ਉਹਦੀ ਧੌਣ ਤੇ ਉਹ ਮਣਕਾ ਟੁੱਟ ਗਿਆ, ਮੌਕੇ ਤੇ ਮਰ ਗਈ।
ਬਾਰੋ।
ਹੁਣ ਉਹ ਬੰਦੇ ਤੇ ਪਰਚਾ ਹੋ ਗਿਆ ਤਿੰਨ ਸੌ ਦੋ ਦਾ, ਠੀਕ ਹੈ ਜੀ।
ਹੂੰ ਹੂੰ
ਹੁਣ ਮਾਂ ਮਰ ਗਈ ਹੈ ਤੇ ਪਿਓ ਜੇਲ੍ਹ 'ਚ, ਤਿੰਨ ਬੱਚੇ, ਦੋ ਬੇਟੀਆਂ ਤੇ ਇੱਕ ਬੇਟਾ, ਉਹ ਲਵਾਰਸ। ਇਹ ਤਾਂ ਹਾਲਾਤ ਨੇ ਸਾਡੇ ferozpur ਦੇ।
ਕਿੱਡੀ ਕਿੱਡੀ ਉਮਰ ਹੈ ਜੀ ਉਹਨਾਂ ਦੀ?
ਫਿਰ ਬੋਲੀਏ ਤਾਂ ਬੋਲੀਏ ਕਿਉਂ ਨਾ ਜੀ।
ਕਿੱਡੀ ਕਿੱਡੀ ਕਿੰਨੀ ਕੁ ਕਿੰਨੀ ਕੁ ਉਮਰ ਹੈ ਜੀ, ਕਿੰਨੀ ਕੁ ਉਮਰ ਹੈ ਬੱਚਿਆਂ ਦੀ?
ਬੱਚੇ ਤਾਂ ਬਿਲਕੁਲ ਛੋਟੇ ਜੀ, ਜਿਹੜਾ ਲੜਕਾ ਜਿਹਨੇ ਮਾਰਿਆ ਉਹਦੀ ਉਮਰ ਹੀ ਸਾਰੀ ਪੱਚੀ ਸਾਲ ਦੀ ਹੈ ਹੈਗੀ ਹੈ ਨੇ।
ਆ ਫਿਰ ਤਾਂ ਦੋ ਦੋ ਢਾਈ ਢਾਈ ਸਾਲਾਂ ਦੇ ਜਵਾਕ ਮਸਾਂ ਹੋਣਗੇ ਜੀ।
ਛੋਟੇ ਛੋਟੇ ਬੱਚੇ ਆ ਜੀ, ਛੋਟੇ ਛੋਟੇ ਬੱਚੇ, ਕਿਉਂਕਿ ਗਰੀਬ ਪਰਿਵਾਰ ਸੀ ਇਹਨਾਂ ਦੀ, ਛੋਟੀ ਉਮਰ ਦੇ ਵਿੱਚ ਹੀ ਵਿਆਹ ਕਰ ਦਿੱਤੇ ਜਾਂਦੇ।
ਹੂੰ ਹੂੰ ਚਲੋ ਜੀ, ਗੁਰੂ ਮਹਾਰਾਜ ਕਰਾਂਗੇ ਜੀ ਫਿਰ Radio Punjab Today ਕੰਨੀ ਉਸ ਬੱਚਿਆਂ ਦੇ ਪਾਲਣ ਪੋਸ਼ਣ ਲਈ ਦੇਖਿਓ, ਜੇ ਬੱਚਿਆਂ ਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਆਪਾਂ ਆਪਣੇ ਕੰਨੀ ਇੱਥੋਂ ਕੁਛ ਨਾ ਕੁਛ ਜ਼ਰੂਰ ਕਰਾਂਗੇ।
ਇਹ ਤਾਂ ਹਾਲਾਤ ਨੇ ਜੀ ferozpur ਦੇ। ਬਿਲਕੁਲ ਬਿਲਕੁਲ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਹੂੰ ਹੂੰ
ਮੈਂ ਬਿਲਕੁਲ ਉਸ ਪਰਿਵਾਰ ਦੇ ਨਾਲ ਸੰਪਰਕ ਕਰਾਂਗਾ, ਕਿਉਂਕਿ ਜਿਵੇਂ ਹੁਣ ਮਾਂ ਮਾਂ ਮਰ ਗਈ ਹੈ, ਪਿਓ ਜੇਲ੍ਹ 'ਚ ਚਲਾ ਗਿਆ, ਨਾਲ ਉਹਦੇ ਦੋ ਤਿੰਨ ਬੰਦਿਆਂ ਦੇ ਹੋਰ ਪਰਚੇ ਹੋਏ ਨੇ, ਤੇ ਉਸ ਤੋਂ ਬਾਅਦ ਬੱਚੇ ਕੌਣ ਸਾਂਭਦਾ?
ਜੀ। ਹੂੰ ਹੂੰ
ਉਹ ਤਾਂ ਸਾਰਾ ਕਿਉਂਕਿ ਦਿਹਾੜੀ ਦੱਪੇ ਵਾਲੀਆਂ ਉਹ ਜਿਹੜੀਆਂ ਉਹਨਾਂ ਦੀਆਂ ਆਮ ਚਾਚੀਆਂ ਤਾਈਆਂ ਸੀਗੀਆਂ, ਉਹ ਕੱਲ੍ਹ ਹੀ ਸਾਡੇ ਮੀਡੀਆ ਸਾਹਮਣੇ ਕਹਿ ਰਹੇ ਸੀ ਕਿ ਇਹਨਾਂ ਨੂੰ ਕੌਣ ਸਾਂਭੇਗਾ।
ਆ ਕਣਕਾਂ ਵੱਢਣੀਆਂ, ਹੋਰ ਵੱਢਣੀਆਂ, ਉਹ ਚਲੇ ਗਈਆਂ। ਹਾਂਜੀ ਬਿਲਕੁਲ, ਗਰੀਬਾਂ ਦਾ ਤਾਂ ਵਿਚਾਰਾ ਸਵੇਰੇ ਕਰਕੇ ਲਿਆਉਣਗੇ ਤਾਂ ਸ਼ਾਮ ਨੂੰ ਚੁੱਲ੍ਹਾ ਜਗੂਗਾ, ਨਹੀਂ ਤਾਂ ਕਿੱਥੇ ਚੁੱਲ੍ਹੇ ਜਗਦੇ ਆ ਜੀ, ਤੁਸੀਂ ਵੀ ਸਿਆਣੇ ਹੋ।
ਬਿਲਕੁਲ ਜੀ,
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਸੰਧੂ ਸਾਹਿਬ, ਬੜੀ ਅੱਜ ਬੜੀਆਂ ਦਿਲ ਨੂੰ ਠੇਸ ਪਹੁੰਚਾਉਣ ਵਾਲੀਆਂ ਖਬਰਾਂ ਜਿਹੜੀਆਂ ਨੇ ਤੁਸੀਂ ਸਾਂਝੀਆਂ ਕੀਤੀਆਂ ਨੇ।
ਧੰਨਵਾਦ danewalia ਜੀ। ਬਿਲਕੁਲ ਜੀ, ਦੁਖੀ ਹੋ ਕੇ ਬੋਲਦਾ ਬੰਦਾ, ਜੇ ਸਭ ਕੁਝ ਸਹੀ ਹੋਵੇ ਤਾਂ ਕੌਣ ਬੋਲਦਾ।
ਜੀ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।